ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਹਰ ਰੋਜ਼ ਦੀ ਤਰ੍ਹਾਂ ਵੱਖ-ਵੱਖ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਵਿਚਾਰ ਚਰਚਾ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਨਵਜੋਤ ਸਿੱਧੂ ਉਹਨਾਂ ਦੀ ਕਰਾਂਗੇ। ਨਵਜੋਤ ਸਿੱਧੂ ਇੱਕ ਅਜਿਹੀ ਸ਼ਖਸੀਅਤ ਨੇ, ਬੇਸ਼ੱਕ ਉਹ ਸਿਆਸਤ ਤੋਂ ਬਹੁਤ ਲੰਬੇ ਸਮੇਂ ਦੇ ਲਈ ਬਾਹਰ ਰਹਿਣ ਤੇ ਉਸ ਤੋਂ ਬਾਅਦ ਇੱਕ ਹੀ ਪੋਸਟ ਉਹ ਪਾਉਂਦੇ ਨੇ ਕਿ ਸਾਰੇ ਪਾਸੇ ਚਰਚਾ ਛਿੜ ਜਾਂਦੀ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜ ਜਾਂਦੀ ਹੈ। ਅੱਜ ਵੀ ਉਹਨਾਂ ਨੇ ਇੱਕ ਫੋਟੋ ਹੈ ਜਿਹੜੀ ਉਹ ਪ੍ਰਿਯੰਕਾ ਗਾਂਧੀ ਉਹਨਾਂ ਦੇ ਨਾਲ ਪਾਈ, ਉਹਨਾਂ ਨੇ ਹਾਈ ਕਮਾਂਡ ਦੇ ਨਾਲ ਮੀਟਿੰਗ ਕੀਤੀ, ਜਿਸ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਨਵਜੋਤ ਸਿੱਧੂ ਨੇ ਜਿਹੜੇ ਉਹ ਸੁਰਖੀਆਂ ਦਾ ਹਿੱਸਾ ਬਣ ਗਏ। ਹਾਲਾਂਕਿ ਕਹਿੰਦੇ ਇਹ ਨੇ, ਕਹਿੰਦੇ ਨਵਜੋਤ ਸਿੱਧੂ ਜੇ ਨਾ ਵੀ ਬੋਲਣ, ਆਪਦੇ ਘਰ ਦੀ ਕੁੰਡੀ ਮਾਰ ਕੇ ਵੀ ਅੰਦਰ ਬੈਠ ਜਾਣ, ਉਹ ਵੀ ਖਬਰ ਬਣਦੀ ਉਹਨਾਂ ਦੇ ਨਾਂ ਤੇ। ਕਿਵੇਂ ਦੇਖਦੇ ਹੋ ਸਿਆਸੀ ਪੱਖ ਤੋਂ ਇਹ ਮੁਲਾਕਾਤ ਹੈ ਜਿਹੜੀ ਉਹ ਕਿੰਨੀ ਇੰਪੋਰਟੈਂਟ ਹੈ, ਕਿਉਂਕਿ ਉਹਨਾਂ ਦੀ ਵਾਈਫ ਨੇ ਪਿਛਲੇ ਦਿਨੀ ਕਿਹਾ ਸੀ ਕਿ ਉਹ ਚੋਣ ਮੈਦਾਨ ਚ ਆਉਣ ਲਈ ਤਿਆਰ ਨੇ।
ਪ੍ਰਭਜੋਤ, ਕੁਝ ਬੰਦੇ ਹੁੰਦੇ ਨੇ ਜਿਹੜੇ ਆਪਣੇ ਆਪ ਚਰਚਾ ਦੇ ਵਿੱਚ ਰਿਹਾ ਕਰਦੇ ਆ। ਨਵਜੋਤ ਸਿੰਘ ਸਿੱਧੂ ਵੱਖ-ਵੱਖ ਥਾਵਾਂ ਦੇ ਉੱਤੇ ਚਰਚਾ ਦਾ ਵਿਸ਼ਾ ਰਹੇ। ਉਹ ਭਾਰਤੀ ਜਨਤਾ ਪਾਰਟੀ 'ਚ ਰਹੇ, ਉੱਥੇ ਉਹਨਾਂ ਦਾ ਅਕਾਲੀ ਦਲ ਬਾਦਲ ਦੇ ਨਾਲ ਪੰਗਾ ਹੀ ਰਿਹਾ। ਇੱਕ ਕਾਰਨ ਹੈ ਕਿ ਜਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਉਂਦੇ ਹੁੰਦੇ ਸਨ ਤਾਂ ਬਹੁਤ ਸਾਰੇ ਵਿਦਵਾਨ ਅਕਸਰ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਭਾਵੇਂ ਬਹੁਤ ਕੁਝ ਸਮਝਾ ਲਓ, ਪਰ ਉਹ ਮੁਕਾਬਲਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਵਿਦਵਤਾ ਦੇ ਪੱਖ ਤੋਂ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਨਵਜੋਤ ਸਿੱਧੂ ਦਾ ਮੁਕਾਬਲਾ ਸੁਖਬੀਰ ਸਿੰਘ ਬਾਦਲ ਨਾਲ। ਨਵਜੋਤ ਸਿੰਘ ਸਿੱਧੂ ਬਹੁਪੱਖੀ ਸ਼ਖਸੀਅਤ ਹੈ, ਉਹ ਚੰਗਾ ਕਲਾਕਾਰ ਵੀ ਹੈ, ਉਹ ਚੰਗਾ ਕ੍ਰਿਕਟਰ ਵੀ ਹੈ, ਪਰ ਉਸ ਪਤੰਦਰ ਦੇ ਸੁਭਾਅ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹਨੂੰ ਲੈ ਬਹਿੰਦੀਆਂ ਨੇ।
ਬਿਲਕੁਲ।
ਜਦੋਂ ਇਹ ਮੈਚ ਖੇਡਣ ਗਿਆ ਸੀ, ਇਹਦਾ ਪੰਗਾ ਪੈ ਗਿਆ ਕਪਤਾਨ ਦੇ ਨਾਲ, ਵਿੱਚ ਵਿਚਾਲੇ ਮੈਚ ਛੱਡ ਕੇ ਭੱਜਿਆ ਆਇਆ ਸੀ ਔਰ ਉਹ ਵੇਖਦੇ ਰਹਿ ਗਏ ਸੀ।
ਹਾਂਜੀ ਹਾਂਜੀ।
ਆਪਾਂ ਜਾਣਦੇ ਹਾਂ ਕਿ ਕਿਸੇ ਵੀ ਟੀਮ ਦੇ ਵਿੱਚ ਇੱਕ ਵੀ ਖਿਡਾਰੀ ਜੇ ਖੱਬੇ ਸੱਜੇ ਹੋ ਜਾਏ, ਸਾਰੀ ਟੀਮ ਦਾ ਸੰਤੁਲਨ ਵਿਗੜ ਜਾਂਦਾ ਹੈ
ਬਿਲਕੁਲ।
ਤੇ ਵਿਗੜਿਆ।
ਹੁਣ ਤੁਸੀਂ ਅੱਜ ਪ੍ਰਿਯੰਕਾ ਗਾਂਧੀ ਨੂੰ ਉਹ ਮਿਲੇ ਨੇ, ਫੋਟੋ ਛਪ ਗਈ ਹੈ, ਤੇ ਪ੍ਰਿਯੰਕਾ ਗਾਂਧੀ ਨੇ ਉਹਦੇ ਤੇ ਇੰਨੀ ਰਹਿਮਤ ਕੀਤੀ ਸੀ ਪਹਿਲਾਂ। ਸੂਤਰਾਂ ਦੇ ਹਵਾਲੇ ਸਿਆਸੀ ਹਲਕਿਆਂ 'ਚ ਚਰਚਾ ਹੈ, ਇਹਨੂੰ ਦੋਨੇ ਆਫਰਾਂ ਕੀਤੀਆਂ ਸੀ, ਪ੍ਰਧਾਨ ਬਣਨਾ ਜਾਂ ਮੁੱਖ ਮੰਤਰੀ ਬਣਨਾ। ਇਹਨੇ ਕਹਿਤਾ ਕਿ ਪ੍ਰਧਾਨ ਬਣਨਾ। ਹੋ ਸਕਦਾ ਇਹਦੇ ਮਨ ਦੇ ਵਿੱਚ ਇਹ ਆ ਗਿਆ ਹੋਵੇ ਕਿ ਪ੍ਰਧਾਨ ਬਣ ਕੇ ਜੇ ਕਾਂਗਰਸ ਦਾ ਦਾਅ ਲੱਗ ਗਿਆ ਤੇ 5 ਸਾਲ ਮੁੱਖ ਮੰਤਰੀ ਰਹਾਂਗੇ।
ਹੂੰ ਹੂੰ
ਵੀ ਮੁੱਖ ਮੰਤਰੀ ਤਾਂ ਹੁਣ ਸਤੰਬਰ ਜੇ ਦਾ ਮਹੀਨਾ ਸੀ, ਵੱਧ ਤੋਂ ਵੱਧ 6 ਮਹੀਨੇ ਚੱਲੂਗਾ, ਹੋਰ ਇਹ ਤੋਂ ਬਾਅਦ ਤਾਂ ਨਹੀਂ ਕੁਝ ਹੋ ਸਕਦਾ। ਉਹੀ ਪ੍ਰਿਯੰਕਾ ਗਾਂਧੀ ਧੂਰੀ ਦੇ ਵਿੱਚ ਆਏ, ਦਲਵੀਰ ਗੋਲਡੀ ਦੀ ਚੋਣ ਸੀ। ਦਲਵੀਰ ਗੋਲਡੀ ਦੀ ਪਤਨੀ ਨੇ ਬੜੇ ਵੱਡੇ ਵੱਡੇ ਤਖੱਲਸ ਲਾਏ, ਸਾਡਾ ਬੱਬਰ ਸ਼ੇਰ, ਸਾਡਾ ਫਲਾਨਾ, ਸਾਡਾ ਢਿਮਕਾ, ਸਾਡਾ ਪਤਾ ਨਹੀਂ ਕਿਹੜਾ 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 ਕਿਹੜਾ। ਤੇ ਸ਼੍ਰੀਮਾਨ ਜੀ ਕਹਿੰਦੇ ਮੈਂ ਤਾਂ ਨਹੀਂ ਬੋਲਦਾ।
ਹੂੰ
ਉਦੋਂ ਬਾਅਦ ਚਰਨਜੀਤ ਸਿੰਘ ਚੰਨੀ ਬੋਲੇ, ਤੇ ਜਿਹੜਾ ਚਰਨਜੀਤ ਸਿੰਘ ਚੰਨੀ ਦੇ 111 ਦਿਨਾਂ ਦੇ ਵਿੱਚ ਇੰਨਾ ਕੁਝ ਵਾਪਰਿਆ, ਡੀਜੀਪੀ ਆ ਨਹੀਂ ਲਾਉਣਾ, ਐਡਵੋਕੇਟ ਜਨਰਲ ਆ ਨਹੀਂ ਲਾਉਣਾ। ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਤਾਲਮੇਲ ਨਾਲ ਚੱਲਦੀਆਂ ਨੇ।
ਬਿਲਕੁਲ।
ਤੁਹਾਨੂੰ ਇਹ ਵੀ ਯਾਦ ਹੋਣਾ, ਜਦੋਂ ਇਹਦਾ ਸਹੁੰ ਚੱਕ ਸਮਾਗਮ ਸੀ ਤਾਂ ਕੁਝ ਆਗੂ ਕੈਪਟਨ ਅਮਰਿੰਦਰ ਸਿੰਘ ਨੂੰ ਲੈਣ ਵਾਸਤੇ ਉਹਦੇ ਫਾਰਮ ਹਾਊਸ ਤੇ ਗਏ
ਗਏ ਸੀ।
ਕਿ ਕੈਪਟਨ ਸਾਹਿਬ ਤੁਸੀਂ ਆਇਓ। ਕੈਪਟਨ ਸਾਹਿਬ ਆ ਗਏ, ਚੰਡੀਗੜ੍ਹ ਦੇ ਪੰਜਾਬ ਭਵਨ 'ਚ ਬੈਠੇ ਨੇ, ਇਹ ਸ਼੍ਰੀਮਾਨ ਜੀ ਛੱਡ ਕੇ ਤੁਰ ਗਏ। ਪਤਾ ਲੱਗਿਆ ਕਿ ਬਾਅਦ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਕਿਹਾ ਕਿ ਸ਼੍ਰੀਮਾਨ ਜੀ ਉੱਥੇ ਜਾਓ, ਜਾ ਕੇ ਮਿਲੋ। ਔਰ ਉਸ ਭਾਸ਼ਣ ਦੇ ਵਿੱਚ ਪ੍ਰਭਾਵ ਢਿੱਲਾ ਕਿਹਦਾ ਗਿਆ? ਨਵਜੋਤ ਦਾ। ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਦੇ ਪਰਿਵਾਰ, ਇਹਦੇ ਪਿਤਾ ਜੀ ਸਰਦਾਰ ਭਗਵੰਤ ਸਿੰਘ ਸਿੱਧੂ ਸੀਨੀਅਰ ਐਡਵੋਕੇਟ, ਉਹਨਾਂ ਦੀਆਂ ਤੇ ਆਪਣੇ ਪਰਿਵਾਰ ਦੀਆਂ ਬਹੁਤ ਗੱਲਾਂ ਚਰਚਾ ਕੀਤੀਆਂ।
ਹੂੰ
ਇੱਕ ਚੀਜ਼ ਮੰਨ ਕੇ ਚੱਲੋ, ਜੇ ਤੁਸੀਂ ਕਿਸੇ ਤੋਂ ਆਪਣੇ ਆਪ ਨੂੰ ਬਹੁਤ ਸਤਿਕਾਰ ਲੈਣਾ ਚਾਹੁੰਦੇ ਹੋ ਤੇ ਸਤਿਕਾਰ ਦੇਣਾ ਵੀ ਤੁਹਾਡਾ ਫਰਜ਼ ਹੈ।
ਪਏਗਾ।
ਸੋ ਇਸ ਵੇਲੇ ਜਿਹੜੀ ਪੰਜਾਬ ਕਾਂਗਰਸ ਦੀ ਪੋਜੀਸ਼ਨ ਹੋਰ ਕਿਸਮ ਦੀ ਹੈ। ਇੱਕ ਗੱਲ ਹੋਰ ਦੇਖ ਲਓ, ਮੌਜੂਦਾ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ ਤਾਂ ਆਮ ਤੌਰ ਤੇ ਸਿੱਧੂ ਦੀ ਗੱਡੀ ਰਾਜਾ ਵੜਿੰਗ ਚਲਾਉਂਦੇ ਸੀ, ਤੇ ਜਦੋਂ ਪ੍ਰਧਾਨ ਬਣ ਗਿਆ ਗੱਡੀ ਚਲਾਉਣੀ ਤਾਂ ਇੱਕ ਪਾਸੇ ਰਹਿ ਗਈ, ਉਹਦੀ ਗੱਡੀ 'ਚ ਵੀ ਬੈਠੇ ਵੀ ਹੈ ਕਦੇ? ਸੋ ਸਿਆਸਤ ਦੇ ਵਿੱਚ ਸਾਰਾ ਕੁਝ ਰਿਜਿਡਨੈਸ ਨਾਲ ਨਹੀਂ ਚੱਲਦਾ ਹੁੰਦਾ। ਇੱਥੇ ਤੱਕ ਇਹ ਹੈ ਕਿ ਕੁਝ ਮਨਾ ਲਓ, ਕੁਝ ਮੰਨ ਲਓ।
ਕੁਝ ਮੰਨ ਲਓ,
ਸੋ ਦੋਨਾਂ ਚੀਜ਼ਾਂ ਦਾ ਸੁਮੇਲ ਕਰਕੇ ਤਾਂ ਹੀ ਚੱਲਿਆ ਜਾ ਸਕਦਾ ਹੈ। ਤੇ ਜੇ ਤੁਸੀਂ ਕਹੋ ਕਿ ਜੇ ਮੈਂ ਆ ਤਾਂ ਸਭ ਕੁਝ ਹੈ, ਜੇ ਕੋਈ ਹੋਰ ਹੈ ਫਿਰ ਕੁਝ ਵੀ ਨਹੀਂ, ਫਿਰ ਉਵੇਂ ਚੱਲਿਆ ਨਹੀਂ ਜਾ ਸਕਦਾ। ਹਾਂ, ਜਿਹੜੀਆਂ ਉਹਦੇ ਵਿੱਚ ਕੁਝ ਵਿਸ਼ੇਸ਼ਤਾਵਾਂ ਨੇ, ਉਹ ਇਮਾਨਦਾਰ ਹੈ,
ਬਹੁਤ ਜ਼ਿਆਦਾ।
ਇਮਾਨਦਾਰੀ ਦਾ ਕੋਈ ਮੁਕਾਬਲਾ ਨਹੀਂ, ਗੱਲ ਕਹਿਣ ਦੀ ਜੁਰਤ ਰੱਖਦਾ ਹੈ, ਬਹੁ ਭਾਸ਼ਾਈ ਭਾਸ਼ਾਵਾਂ ਦਾ ਗਿਆਨ ਹੈ,
ਗਿਆਨ।
ਸੈਲੀਬ੍ਰਿਟੀ ਹੈ, ਔਰ ਆਪਣੀ ਗੱਲ ਬਹੁਤ ਸਖਤ ਤੋਂ ਸਖਤ ਤੇ ਹਲਕੇ ਤੋਂ ਹਲਕੇ ਸ਼ਬਦਾਂ 'ਚ ਕਹਿਣੀ ਆਉਂਦੀ ਹੈ ਤੇ ਲੋਕਾਂ ਨੂੰ ਕੀਲ ਕੇ ਬਿਠਾਉਣਾ ਵੀ ਆਉਂਦਾ ਹੈ।
ਆਉਂਦੀ ਹੈ।
ਹੁਣ ਤੁਸੀਂ ਉਹ ਦੇਖੋ, ਜਦੋਂ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਆਏ, ਲੁਧਿਆਣੇ ਦੇ ਕੋਲ ਫੰਕਸ਼ਨ ਹੋਇਆ, ਸੁਖਜਿੰਦਰ ਸਿੰਘ ਰੰਧਾਵਾ ਸਟੇਜ ਚਲਾ ਰਹੇ ਸੀ, ਉੱਥੇ ਪੰਗਾ ਲੈ ਲਿਆ ਉਹਨਾਂ ਨਾਲ। ਉਹ ਬੋਲ ਲੈਣ ਦਿਓ ਮੈਨੂੰ, ਬਥੇਰਾ ਚਿਰ ਹੋ ਗਿਆ ਤੁਹਾਨੂੰ ਚੁੱਪ ਕਰਾਇਆਂ ਨੂੰ। ਸੋ ਕੁਝ ਚੀਜ਼ਾਂ ਸਿਆਸਤ ਦੇ ਵਿੱਚ ਉਹ ਹੁੰਦੀਆਂ ਨੇ ਜਿਹੜੀਆਂ ਠੰਮਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚ ਲੱਖ ਔਗਣ ਹੋਣਗੇ, ਪਰ ਇੱਕ ਗੁਣ ਬਹੁਤ ਵੱਡਾ ਸੀ, ਠਰਮਾ ਸਮੇਂ ਤੋਂ ਪਹਿਲਾਂ ਪਹੁੰਚਣਾ।
ਠਰਮੇ ਵਾਲੇ ਬਹੁਤ ਸੀ ਉਹ।
ਕਿਤੇ ਵੀ ਹੋਣਾ ਨਾ, ਜੇ ਉਹਨਾਂ ਨੇ 11 ਵਜੇ ਦਾ ਟਾਈਮ ਦਿੱਤਾ ਤਾਂ ਬਾਦਲ ਸਾਹਿਬ 10:45 ਉੱਥੇ ਹੁੰਦੇ ਸੀ। ਸਿਆਸਤ ਦੇ ਵਿੱਚ ਕਿਸੇ ਨਾ ਕਿਸੇ ਆਗੂ ਦੇ ਵਿੱਚ ਅੱਗੇ ਵਧਣ ਵਾਸਤੇ ਕੋਈ ਨਾ ਕੋਈ ਗੁਣਾਂ ਦਾ ਭੰਡਾਰ ਉਹਦੇ ਕੋਲ ਹੁੰਦਾ ਹੈ।
ਜੀ ਬਿਲਕੁਲ। ਢਿੱਲੋਂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰ ਲੈਂਦੇ ਆ ਕਿ ਜਿਹੜੇ ਨਵੇਂ ਰਾਜ ਸਭਾ ਮੈਂਬਰ ਬਣਨ ਜਾ ਰਹੇ ਨੇ ਰਜਿੰਦਰ ਗੁਪਤਾ, ਅੱਜ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਸੀਐਮ ਮਾਨ ਤੇ ਸੰਜੀਵ ਅਰੋੜਾ ਖੁਦ ਉਹਨਾਂ ਦੇ ਨਾਲ ਸੀਗੇ, ਪਰ ਇਹਦੇ ਵਿੱਚ ਚਰਚਾ ਜਿਹੜੀ ਉਹ ਇਹ ਕਰਨੀ ਬਣਦੀ ਹੈ, ਆਮ ਆਦਮੀ ਪਾਰਟੀ ਨੇ ਚੌਥੇ ਕਾਰੋਬਾਰੀ ਨੇ ਇਹ ਜਿਨ੍ਹਾਂ ਨੂੰ ਰਾਜ ਸਭਾ ਭੇਜਣ ਦਾ ਡਿਸੀਜਨ ਲਿਆ। ਇਸ ਤੋਂ ਪਹਿਲਾਂ 3 ਰਾਜ ਸਭਾ ਮੈਂਬਰ ਕਾਰੋਬਾਰੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਬਣਾ ਚੁੱਕੀ ਹੈ। ਕਿਵੇਂ ਦੇਖਦੇ ਹੋ ਰਜਿੰਦਰ ਗੁਪਤਾ ਨੂੰ ਐਜ਼ ਅ ਕਾਰੋਬਾਰੀ ਰਾਜ ਸਭਾ ਦੇ ਵਿੱਚ ਭੇਜਣਾ?
ਰਜਿੰਦਰ ਗੁਪਤਾ ਇੱਕ ਵੱਡੀ ਫੈਕਟਰੀ ਦਾ ਮਾਲਕ ਹੈ। ਕੱਲੀ ਇਹ ਸਰਕਾਰ ਤੇ ਛੱਡੋ, ਜਦੋਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦਾ ਰਾਜ ਸੀ ਤਾਂ ਇਸੇ ਰਜਿੰਦਰ ਗੁਪਤਾ ਨੂੰ ਬਾਦਲ ਸਾਹਿਬ ਦੀ ਸਰਕਾਰ ਨੇ ਕੈਬਨਿਟ ਦਾ ਰੈਂਕ ਦੇ ਕੇ ਜਿਹੜਾ ਪੰਜਾਬ ਯੋਜਨਾ ਬੋਰਡ ਆ ਉਹਦਾ ਡਿਪਟੀ ਚੇਅਰਮੈਨ ਲਾਇਆ ਸੀ।
ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ। ਸਰਕਾਰ ਦਾ ਫੱਟਾ ਬਦਲਿਆ, ਰਜਿੰਦਰ ਗੁਪਤਾ ਦਾ ਅਹੁਦਾ ਤੇ ਉਹਦਾ ਕੈਬਨਿਟ ਰੈਂਕ ਨਹੀਂ ਬਦਲਿਆ।
ਹੂੰ
ਇਹ ਉਦੋਂ ਆਲੋਚਨਾ ਕਰਦੇ ਹੁੰਦੇ ਸੀ ਹੁਣ ਵਾਲੇ, ਹੁਣ ਇਹਨਾਂ ਦੀ ਸਰਕਾਰ ਆ ਗਈ। ਉਹੀ ਰਜਿੰਦਰ ਗੁਪਤਾ ਫੇਰ ਡਿਪਟੀ ਚੇਅਰਮੈਨ
ਜੀ,
ਨਾਲ ਕੈਬਨਿਟ ਰੈਂਕ। ਇਹਦਾ ਮਤਲਬ ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਤਾਂ ਪੰਜਾਬ ਦੇ ਪੱਖ ਦੇ ਵਿੱਚ ਖੜੇ ਆ, ਮੈਨੂੰ ਪਿਛਲੇ 10 ਸਾਲਾਂ 'ਚ ਇਹ ਦੱਸ ਦੇਣ ਵੀ ਰਜਿੰਦਰ ਗੁਪਤੇ ਨੇ ਪੰਜਾਬ ਦੇ ਵਿੱਚ ਕਿਹੜੀ ਇਨਵੈਸਟਮੈਂਟ ਕੀਤੀ ਹੈ,
ਕੀ ਕੀਤਾ ਪੰਜਾਬ ਲਈ?
ਪੰਜਾਬ ਦੇ ਵਿੱਚ ਕਿਹੜੀ ਫੈਕਟਰੀ, ਟਰਾਈਡੈਂਟ ਫੈਕਟਰੀ ਜਿਹੜੀ ਹੈ ਹੰਡਿਆਏ ਵਾਲੀ, ਉਹਦੇ ਆਪਣੇ ਆਪ ਦੇ ਵਿੱਚ ਚਰਚੇ ਬਹੁਤ ਨੇ। ਮਾਮਲਾ ਹਾਈ ਕੋਰਟ ਦੇ ਵਿੱਚ ਵੀ ਚੱਲਦਾ ਹੈ ਉਹਨਾਂ ਦੇ ਪਾਣੀ ਦੇ ਪ੍ਰਦੂਸ਼ਣ ਵਾਲਾ।
ਹੂੰ
ਸੋ ਕਿਸਾਨ ਵੀ ਪੰਗੇ ਉੱਥੇ ਚੱਲਦੇ ਹੀ ਰਹਿੰਦੇ ਸੀਗੇ।
ਜੀ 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 ਜੀ
ਸੋ ਜਿਵੇਂ ਤੁਸੀਂ ਕਹਿਤਾ ਤਕਰੀਬਨ ਕਾਰੋਬਾਰੀ,
ਹੂੰ
ਕਿਹਾ ਤਾਂ ਤੁਸੀਂ ਇਹ ਸੀ ਸਾਡੇ ਤਾਂ ਆਮ ਬੰਦੇ ਹੋਣਗੇ।
ਆ ਪੰਜਾਬ ਦੇ ਲੋਕਾਂ ਦੀ ਆਵਾਜ਼ ਉਹ ਕੀ ਚੱਕਣਗੇ?
ਹੁਣ ਜਿਹੜੇ ਆ ਇਹਨਾਂ ਨੇ 92 93 ਬਣਾਏ ਵੀ ਨੇ, ਚਰਚਾ ਤੇ ਇਹ ਵੀ ਚੱਲ ਰਹੀ ਹੈ ਵੀ ਇਹਦੇ ਵਿੱਚ ਵੀ 50 ਇੰਡਸਟਰੀਲਿਸਟ ਹੀ ਲਿਆਉਣੇ ਨੇ, ਇਹਨਾਂ ਨੂੰ ਤਾਂ ਤੋਰ ਦੇਣਾ, ਕਿਸੇ ਨੇ ਨਹੀਂ ਇਹਨਾਂ ਨੂੰ ਟਿਕਟ ਦੇਣੀ, ਇਹ ਵੀ ਚਰਚਾ ਚੱਲਦੀ ਹੈ।
ਹੂੰ
ਤੇ ਫਿਰ ਜਦੋਂ ਤੁਸੀਂ ਇਹ ਕਹਿੰਦੇ ਸੀ ਸਾਡੇ ਤਾਂ ਆਮ ਬੰਦੇ ਹੋਣਗੇ, ਆਮ ਬੰਦਾ ਤਾਂ ਤੁਹਾਡਾ ਕੋਈ ਨਜ਼ਰ ਨਾ ਆਇਆ। ਹੁਣ ਜਿਹੜੇ ਇਹ ਬੰਦੇ ਰਾਜ ਸਭਾ ਦੇ ਵਿੱਚ ਭੇਜੇ, ਇਹਨਾਂ ਚੋਂ ਕਿਹੜਾ ਕਾਰੋਬਾਰੀ ਨਹੀਂ?
ਹੂੰ
ਬਿਕਰਮਜੀਤ ਸਿੰਘ ਸਾਹਨੀ, ਉਹਦੇ ਬਾਰੇ ਚਰਚਾ ਕਿ ਉਹਦਾ ਪਿਛੋਕੜ RSS ਹੈ, ਤੇ ਇੱਕ ਵੱਡੇ ਆ ਜਿਹੜੇ ਅਰੋੜਾ ਸਾਹਿਬ ਸੀ,
ਬਿਲਕੁਲ। ਹੂੰ ਇਹ ਵੀ ਇੰਡਸਟਰੀਲਿਸਟ।
ਇਹ ਵੀ ਤਾਂ ਇੱਕ ਇੰਡਸਟਰੀਲਿਸਟ ਆ ਬਹੁਤ ਵੱਡਾ। ਇਹਦੇ ਨਾਲ ਨਾਲ ਬਿਕਰਮਜੀਤ ਗੋਲਡੀ ਹੋ ਗਏ ਸਾਹਨੀ, ਤੇ ਇਸੇ ਤਰ੍ਹਾਂ ਜਿਹੜੇ ਹੋਰ ਕਈ ਵਿਅਕਤੀ ਨੇ ਇਹਨਾਂ ਦੇ, ਜਿਵੇਂ ਉਹ ਸੰਦੀਪ ਪਾਠਕ ਬਣਾਤਾ ਇੱਕ,
ਹਾਂਜੀ, ਉਹ ਨੇ ਚਾਹੇ ਕ੍ਰਿਕਟਰ ਹਰਭਜਨ, ਆਮ ਤਾਂ ਬੰਦ ਕੋਈ ਵੀ ਨਹੀਂ ਹੈ।
ਹਰਭਜਨ ਭੱਜੀ ਹੈ, ਠੀਕ ਹੈ, ਲਵਲੀ ਯੂਨੀਵਰਸਿਟੀ ਵਾਲੇ
ਹਾਂਜੀ ਹਾਂਜੀ, ਵੀਸੀ ਨੇ ਜਿਹੜੇ ਹੈਡ ਉੱਥੇ ਚੇਅਰਮੈਨ ਨੇ ਜੀ, ਚਾਂਸਲਰ ਨੇ।
ਉਹ ਚਾਂਸਲਰ, ਉਹ ਜਿਹੜੇ ਉਹਨਾਂ ਦੇ ਚਾਂਸਲਰ ਨੇਗੇ ਉਹ ਮਿੱਤਲ ਸਾਹਿਬ।
ਹਾਂਜੀ, ਮਤਲਬ
ਇਸੇ ਤਰ੍ਹਾਂ ਕਈ ਹੋਰ। ਜੇ ਕੋਈ ਆਮ ਬੰਦਾ ਇੱਕ ਭਗਵੰਤ ਮਾਨ ਦੀ ਚੋਣ ਹੋਈ, ਉਹ ਤਾਂ ਸੰਤ ਬਲਬੀਰ ਸਿੰਘ ਸੀਚੇਵਾਲ ਹੈ,
ਹੂੰ
ਜਿਹਨੂੰ ਅਸੀਂ ਆਮ ਵਿਅਕਤੀ ਕਹਿ ਸਕਦੇ ਹਾਂ। ਆਮ ਵਿਅਕਤੀ ਵਾਂਗ ਉਹਨਾਂ ਦਾ ਰਹਿਣ ਸਹਿਣ ਹੈ, ਤੇ ਕੋਈ ਵੀ ਬੰਦਾ ਜਦੋਂ ਜਾਵੇ ਉਹਨਾਂ ਨੂੰ ਜਾ ਕੇ ਬਹੁਤ ਸੌਖਿਆਂ ਤਰੀਕੇ ਨਾਲ ਮਿਲ ਸਕਦਾ।
ਇਹ ਚੀਜ਼ਾਂ ਸਾਰੀਆਂ ਇੱਥੇ ਆਮ, ਪਰ ਜਦੋਂ ਥੋੜੀ ਕਹਿਣੀ ਤੇ ਕਥਨੀ ਦਾ ਫਰਕ ਪੈ ਜੇ, ਕਿਹਾ ਕੁਛ, ਹੋਇਆ ਕੁਛ।
ਕੀਤਾ ਕੁਛ,
ਜਿਵੇਂ ਪੰਜਾਬੀ ਦਾ ਕਹਾਵਤ ਹੈ ਨਾ, ਕਹਿੰਦਾ ਵਾਹ ਉਹ ਕਰਮਾਂ ਦਿਆ ਬਲੀਆ, ਰਿੱਝੀ ਖੀਰ ਬਣ ਗਿਆ ਦਲੀਆ।
ਜੀ।
ਪੰਜਾਬ ਦੇ ਲੋਕਾਂ ਨੇ ਤਾਂ ਖੀਰ ਰਿਝਾਈ ਸੀ, ਇਹਨਾਂ ਨੇ ਦਲੀਆ ਰਿਝਾਤਾ। ਸੋ ਇਹ ਚੀਜ਼ਾਂ ਨੇ ਜਿਹੜੀਆਂ ਪ੍ਰਭਜੋਤ, ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ ਪਰ ਇੱਕ ਗੱਲ ਮੈਂ ਫੇਰ ਸਪਸ਼ਟ ਸ਼ਬਦਾਂ 'ਚ ਕਹਿ ਦਿਆਂ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੰਜਾਬ ਦੇ ਵਿੱਚ ਉਦਣ ਲੋਕਾਂ ਨੇ ਮੂੰਹ ਲਾਇਆ ਸੀ ਜਿੱਦੇ ਪੰਜਾਬ ਦੇ ਸਪੂਤ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਂ ਸਾਹਮਣੇ ਆਇਆ ਸੀ।
ਕਰ ਰਹੇ ਨੇ। ਜੀ। ਜੀ।
ਪਹਿਲਾਂ ਬਥੇਰਾ ਕਹਿਤਾ, ਇੱਕ ਮੌਕਾ ਕੇਜਰੀਵਾਲ ਨੂੰ ਕਹਿੰਦੇ ਹੋਊਗਾ। ਸੋ ਭਗਵੰਤ ਮਾਨ ਦੇ ਨਾਂ ਨੂੰ ਪੰਜਾਬ ਦੇ ਲੋਕਾਂ ਨੇ ਵੋਟ ਪਾਈ ਸੀ।
ਪਾਈ ਸੀ। ਜੀ ਹਾਂ, ਢਿੱਲੋਂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਪੰਜਾਬ ਦੇ ਅਜਿਹੇ ਨੌਜਵਾਨ ਦੀ ਕਰਾਂਗੇ, ਬੜੇ ਲੰਮੇ ਚੌੜੇ ਕੱਦ ਦਾ, ਵੱਡੇ ਜੁੱਸੇ ਵਾਲਾ ਵਰਿੰਦਰ ਘੁੰਮਣ ਕੱਲ ਸ਼ਾਮ ਦੇ ਸਮੇਂ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅੱਜ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਉਹਨਾਂ ਨੂੰ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਗਿਆ, ਪੰਜ ਤੱਤਾਂ 'ਚ ਵਿਲੀਨ ਹੋਏ। ਇਸ ਮੌਕੇ ਉਹਨਾਂ ਦੇ ਵੱਡੇ ਬੇਟੇ ਨੇ ਅਗਨੀ ਵੀ ਦਿੱਤੀ, ਪਰ ਉਧਰ ਦੂਜੇ ਪਾਸੇ ਕੀਰਤਪੁਰ ਸਾਹਿਬ ਦੇ ਵਿੱਚ ਜਵੰਦਾ ਪਰਿਵਾਰ ਵੀ ਪਹੁੰਚਿਆ, ਉਹਨਾਂ ਨੇ ਅਸਥੀਆਂ ਨੇ ਜਿਹੜੀਆਂ ਜਲ ਪ੍ਰਵਾਹ ਕੀਤੀਆਂ। ਇਸ ਦੌਰਾਨ ਫੋਰਟਿਸ ਹਸਪਤਾਲ ਤੇ ਬੜੇ ਵੱਡੇ ਇਲਜ਼ਾਮ ਨੇ ਜਿਹੜੇ ਢਿੱਲੋਂ ਸਾਹਿਬ ਲੱਗੇ ਨੇ ਅੰਮ੍ਰਿਤਸਰ ਦੇ ਖਾਸ ਕਰਕੇ। ਕਹਿੰਦੇ ਕਿ ਘੁੰਮਣ ਹੈ ਜਿਹੜਾ ਉਹ ਚੰਗਾ ਭਲਾ ਗਿਆ ਸੀ, ਮਸਲ ਦਾ ਇੱਕ ਬਹੁਤ ਛੋਟਾ ਜਿਹਾ ਆਪਰੇਸ਼ਨ ਹੈ ਜਿਹੜਾ ਕਰਵਾਉਣਾ ਸੀ। ਉਸ ਤੋਂ ਪਹਿਲਾਂ ਇੱਕ ਵੀਡੀਓ ਵੀ ਆਈ ਉਹਦੀ, ਕਹਿੰਦੇ ਪਰ ਇਸ ਤਰ੍ਹਾਂ ਦਾ ਉਹਦਾ ਟਰੀਟਮੈਂਟ ਹੋਇਆ, ਇਸ ਤਰ੍ਹਾਂ ਦੇ ਉਹਨੂੰ ਇੰਜੈਕਸ਼ਨ ਲੱਗੇ, ਪਰਿਵਾਰ ਦੇ ਇਲਜ਼ਾਮ ਨੇ, ਜਿਸ ਤੋਂ ਬਾਅਦ ਉਹਦੀ ਸਾਰੀ ਬਾਡੀ ਨੀਲੀ ਹੋ ਗਈ, ਦੋ ਅਟੈਕ ਆਏ, ਡੈਥ ਉਹਨਾਂ ਦੀ ਹੋ ਗਈ ਹੈ। ਉਸ ਤੋਂ ਬਾਅਦ ਰਿਕਾਰਡ ਮੰਗਿਆ ਗਿਆ ਪੇਸ਼ੈਂਟ ਦਾ, ਉਹ ਨਹੀਂ ਦਿੱਤਾ। ਸੀਸੀਟੀਵੀ ਫੁਟੇਜ ਮੰਗੀ ਗਈ ਹੈ ਪਰਿਵਾਰ ਨੂੰ, ਉਹ ਨਹੀਂ ਮਿਲੀ। ਬੜੇ ਵੱਡੇ ਇਲਜ਼ਾਮ ਨੇ ਕਿਉਂਕਿ ਹਸਪੀਟਲ ਦਾ ਨਾਮ ਵੀ ਬਹੁਤ ਵੱਡਾ ਹੈ।
ਪ੍ਰਭਜੋਤ, ਜਿਹੜਾ ਹੁਣ ਤੱਕ ਢੰਡੋਰਾ ਪਿੱਟਿਆ ਸਾਰੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਨੇ ਵੀ ਵਿੱਚੇ ਜਿਹੜੇ ਹੋਣ ਵਾਲੇ ਨੇ, ਕਿ ਅਸੀਂ ਸਿਹਤ ਤੇ ਸਿੱਖਿਆ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਾਇਆ ਕਲਪ ਕਰਦੇ ਹਾਂ,
ਕ੍ਰਾਂਤੀ ਲੈ ਕੇ ਆਵਾਂਗੇ।
ਕ੍ਰਾਂਤੀ ਵੀ ਕਿਹੜੀ ਜੀ, ਮਹਾ ਕ੍ਰਾਂਤੀ। ਹੋਇਆ ਕੀ? ਅੱਜ ਜਦੋਂ ਇੱਕ ਪਾਸੇ ਤਾਂ ਪ੍ਰਚਾਰ ਤੇ ਕਰੋੜਾਂ ਰੁਪਇਆ ਖਰਚਦਾ, ਸਾਡੇ ਮਹੱਲਾ ਕਲੀਨਿਕ, ਆਮ ਆਦਮੀ ਕਲੀਨਿਕ, ਤੇ ਜਦੋਂ ਇਹਨਾਂ ਦੇ ਕੰਡਾ ਚੁੱਭਦਾ ਹੈ ਜਾਂਦੇ ਫੋਰਟਿਸ ਨੂੰ
ਫੋਰਟਿਸ ਨੇ।
ਜਾਂ ਦਿੱਲੀ ਦੇ ਕਿਸੇ ਹਸਪਤਾਲ ਦੇ ਵਿੱਚ ਜਾ ਵੜਦੇ ਆ। ਤੇ ਇਹਦਾ ਮਤਲਬ ਜਿਹੜੀਆਂ ਆਹ ਟੈਸਟ ਲੈਬੋਰਟਰੀਆਂ ਰੱਖੀਆਂ ਵੀਆਂ ਨੇ, ਇਹ ਸਿਰਫ ਆਮ ਲੋਕਾਂ ਵਾਸਤੇ ਹੈ?
ਜਿਹੜੀ ਗੱਲ ਤੁਸੀਂ ਕਹੀ ਹੈ ਕਿ ਪਰਿਵਾਰ ਨੇ ਇਲਜ਼ਾਮ ਲਾਏ ਨੇ, ਦੇਖੋ ਨਾ ਪ੍ਰਭਜੋਤ ਤੁਹਾਨੂੰ ਪਤਾ ਨਾ ਮੈਨੂੰ ਪਤਾ ਹੈ। ਜੇ ਸੱਚਮੁੱਚ ਉਹ ਇਲਜ਼ਾਮ ਲੱਗੇ ਨੇ ਤਾਂ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਸਿਹਤ ਮੰਤਰੀ ਨੂੰ, ਪੰਜਾਬ ਦੇ ਸਿਹਤ ਵਿਭਾਗ ਨੂੰ ਇੱਕ ਟੀਮ ਬਣਾ ਕੇ ਇਹਦੀ ਬਕਾਇਦਾ ਪੜਤਾਲ ਕਰਾਉਣੀ ਚਾਹੀਦੀ
ਢਿੱਲੋਂ ਸਾਹਿਬ, ਵਾਕਈ ਹੋਇਆ ਹੈਗਾ, ਬੜਾ ਸੋਸ਼ਲ ਮੀਡੀਆ ਤੇ ਰੌਲਾ ਪਿਆ, ਵੀਡੀਓ ਉਹਦੇ ਪਰਿਵਾਰ ਨੇ ਬਣਾਈ ਹੈਗੀ ਸਾਹਮਣੇ।
ਮੈਂ ਕਿਹਾ ਸਾਰਾ ਕੁਝ ਹੈ, ਪਰ ਮੈਂ ਪਹਿਲਾਂ ਕਹਿ ਰਿਹਾ ਵੀ ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ ਵੀ ਅਸੀਂ ਇਹ ਕਹਿੰਦੇ ਆ ਵੀ ਇਹਦੀ ਨਿਰਪੱਖਤਾ ਦੇ ਨਾਲ ਕੋਈ ਪੜਤਾਲ ਕਰਾਈ ਜਾਵੇ, ਜਾਂਚ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ।
ਜੀ। ਹਾਂਜੀ ਹਾਂਜੀ, ਬਿਲਕੁਲ। ਜਾਂਚ ਕਰਵਾਓ ਇਹਦੀ।
ਜੇ ਹਸਪਤਾਲ ਵਾਲੇ ਗਲਤ ਨੇ, ਉਹ ਨੇੜਿਓਂ ਲੱਗਦੇ ਨੇ,
ਕਾਰਵਾਈ ਕਰੋ।
ਆ ਹੁਣੇ ਹੁਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਥੇ ਆ ਕੇ ਇਲਾਜ ਅਧੀਨ ਬਣ ਗਏ ਤੇ ਚੰਡੀਗੜ੍ਹ ਦਾ ਪੀਜੀਆਈ ਤੁਹਾਨੂੰ ਵੱਢਦਾ। ਆਏ ਤਾਂ ਤੁਸੀਂ ਚੰਡੀਗੜ੍ਹ ਤੋਂ ਸੀ, ਦੁਨੀਆ ਭਰ ਦਾ ਇਹ ਲੋਕ ਉੱਥੇ ਜਾਂਦੇ ਨੇ ਪੀਜੀਆਈ ਦੇ ਵਿੱਚ।
ਪੀਜੀਆਈ। ਹਾਂਜੀ ਹਾਂਜੀ
ਮੈਨੂੰ ਕਹਿਣ 'ਚ ਕੋਈ ਅਫਸੋਸ ਨਹੀਂ, ਰਜਿੰਦਰਾ ਹਸਪੀਟਲ ਪਟਿਆਲਾ ਉੱਤਰੀ ਭਾਰਤ ਦੇ ਵਿੱਚ ਸਭ ਤੋਂ ਉੱਚਾ ਨਾਂ ਸੀ।
ਹਾਂਜੀ।
ਉਹ ਡੁੱਬਾ ਕਿਹਨੇ ਦਿੱਤਾ?
ਹੂੰ।
ਇਹਨਾਂ ਸਿਆਸਤਦਾਨਾਂ ਨੇ। ਐਸਪੀ ਸਿੰਘ ਓਬਰਾਏ ਫੱਗਣ ਮਾਜਰੇ ਪਿੰਡ ਦੇ ਵਿੱਚ ਮਲਟੀ ਸਪੈਸ਼ਲਟੀ ਹਸਪਤਾਲ ਬਣਾਉਣਾ ਚਾਹੁੰਦੇ ਸਨ,
ਹਾਂਜੀ, ਵੱਡੀਆਂ ਮਸ਼ੀਨਾਂ ਦੇ ਨਾਲ।
ਸਾਰਾ ਕੁਝ ਕਰਨਾ ਚਾਹੁੰਦੇ ਸਨ। ਉਹਨਾਂ ਦੇ ਜਿਹੜੇ ਡਾਇਲਸਿਸ ਨੇ ਉਹ ਵੀ ਬਹੁਤ ਸਸਤੇ ਹੈ, ਇੱਕ ਪਾਸੇ 4500 ਰੁਪਇਆ, ਇੱਕ ਪਾਸੇ 500 ਰੁਪਇਆ।
ਹੂੰ
ਤੇ ਉਹਨਾਂ ਨੂੰ ਕਿਹਨੇ ਨਹੀਂ ਬਣਨ ਦਿੱਤਾ? ਸਿਆਸਤਦਾਨਾਂ ਨੇ। ਉਹਨੇ ਆਪਣੇ ਪੁੱਤਰ ਦੀ ਯਾਦ ਵਿੱਚ ਸਨੀ ਓਬਰਾਏ ਪਾਸੀ ਰੋਡ ਤੇ ਜਿਹੜੀ ਜੇਲ੍ਹ ਰੋਡ ਹੈ ਉਹਦੇ ਵਿਚਾਲੇ ਇੱਕ ਬਿਰਧ ਆਸ਼ਰਮ ਬਣਾਇਆ, ਉਹ ਵਿਚਾਲੇ ਦਾ ਵਿਚਾਲੇ ਖੜਾ ਹੈ।
ਹੂੰ।
ਇੱਥੇ ਇਹੋ ਜਿਹੀ ਲੱਤ ਫਸਾਈ ਕਿ ਉਹ ਤਾਂ ਜੀ ਫਿਰ ਰੈੱਡ ਕਰਾਸ ਦੇਖਿਆ ਕਰੂਗੀ ਉਹਦਾ ਪ੍ਰਬੰਧ ਸਾਰਾ, ਪੈਸੇ ਲਾਵੇ ਐਸਪੀ ਸਿੰਘ ਓਬਰਾਏ। ਆ ਜਿਹੜਾ ਸਾਰਾ ਕੁਝ ਹੈ ਗੋਰਖ ਧੰਦਾ, ਸਿਆਸਤਦਾਨ ਮਿਲੇ ਵੇ ਹੈ, ਅਧਿਕਾਰੀ ਮਿਲੇ ਵੇ ਹੈ,
ਹੂੰ। ਫਿਰ ਉਹ ਬੰਦ ਹੋ ਜਾਣਾ ਸਾਰਾ ਹਸਪਤਾਲਾਂ ਦਾ ਫਿਰ।
ਉਹਨਾਂ ਨੇ ਹਾਂ ਉਹ ਨੈਚੁਰਲੀ ਇੱਕ ਪਾਸੇ ਜੇ ਤੁਹਾਨੂੰ ਡਾਇਲਸਿਸ 500 ਚ ਮਿਲਦਾ, ਦੂਜੇ ਪਾਸੇ 4500 ਜਾਂ 2500 4500 ਚ ਹੈ, 5 ਗੁਣਾ 10 ਗੁਣਾ ਜ਼ਿਆਦਾ, ਤੇ ਫਿਰ ਕੌਣ ਜਾਊਗਾ ਉੱਥੇ?
ਹੂੰ
ਸੋ ਜਿਹੜਾ ਇਹ ਗੋਰਖ ਧੰਦਾ ਹੈ ਨਾ, ਉਹ ਤਾਂ ਤਕੜਾ ਹੈ ਐਸਪੀ ਸਿੰਘ ਓਬਰਾਏ, ਜਿਹੜੇ ਇਸ ਪਾਸੇ ਵੱਲ ਫਿਰ ਵੀ ਲੱਗੇ ਪਏ ਨੇ। ਉਹ ਬੰਦੇ ਨੇ ਹਿੰਮਤ ਨਹੀਂ ਹਾਰੀ।
ਹੂੰ।
ਮੇਰਾ ਖਿਆਲ ਲੋਕਾਂ ਦਾ ਕਿੰਨਾ ਹੀ ਮਦਦ ਕੀਤੀ ਹੈ।
ਬਹੁਤ ਸਾਰੇ ਥਾਵਾਂ ਦੇ ਉੱਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਆਈਆਂ, ਭਾਰਤ ਦੇ ਆਮਦਨ ਕਰ ਵਿਭਾਗ ਦੀਆਂ ਸਮੱਸਿਆਵਾਂ ਆਈਆਂ। ਕਿਤੇ ਨਾ ਕਿਤੇ ਉਹਨਾਂ ਦੇ ਮਾਪਦੰਡਾਂ ਦੇ ਵਿੱਚ ਕੋਈ ਫਰਕ ਪਤਾ ਲੱਗਿਆ ਵੀ ਆਇਆ, ਜਿਹਦੇ ਕਰਕੇ ਸਮੱਸਿਆ ਆਈ ਹੈ।
ਦਿਖਿਆ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਜੇ ਉਹ ਮਲਟੀ ਸਪੈਸ਼ਲਿਟੀ ਹਸਪਤਾਲ ਸਰਹੰਦ ਰੋਡ ਤੇ ਫੱਗਣ ਮਾਜਰੇ ਪਿੰਡ ਦੀ ਜ਼ਮੀਨ ਵਿੱਚ ਬਣ ਜਾਂਦਾ, ਅੱਜ ਨੂੰ ਚੱਲਦਾ ਹੁੰਦਾ, ਆ ਵੱਡੇ ਵੱਡਿਆਂ ਦੀ ਜ਼ਰੂਰਤ ਨਹੀਂ ਸੀ, ਉੱਥੇ ਜਾ ਕੇ ਸਾਰਾ ਕੁਝ ਬਣ ਜਾਂਦਾ। ਸੋ ਅੱਜ ਜਿਹੜਾ ਸਿਹਤ ਦੇ ਨਾਂ ਤੇ, ਸਿੱਖਿਆ ਦੇ ਨਾਂ ਤੇ ਜਿਹੜੀਆਂ ਫੈਕਟਰੀਆਂ ਬਣਾ ਕੇ, ਕਿਸੇ ਨੇ 1980 ਚ ਕਵਿਤਾ ਲਿਖੀ ਸੀ, ਮੈਥੋਂ ਜੇਕਰ ਕੋਈ ਵਿੱਦਿਅਕ ਸੰਸਥਾਵਾਂ ਦੇ ਮਾਇਨੇ ਪੁੱਛੇ ਤਾਂ ਮੈਂ ਕਹਾਂਗਾ ਕਿ ਫੈਕਟਰੀਆਂ ਹੁੰਦੀਆਂ ਨੇ ਜਿੱਥੇ ਪੁਰਜੇ ਬਣਾਏ ਜਾਂਦੇ ਨੇ।
ਸਿੱਖਿਆ ਦੇ ਨਾਂ ਤੇ
ਇਹ ਪੁਰਜੇ ਜਦੋਂ ਵਿਕ ਨਹੀਂ ਪਾਉਂਦੇ, ਮਾਰਕੀਟ ਵਿੱਚ ਜਾਂਦੇ ਨੇ, ਪੁੱਠੇ ਮੁੜੇ ਆਉਂਦੇ ਨੇ। ਇਹਨਾਂ ਪੁਰਜਿਆਂ ਦਾ ਜਦੋਂ ਕੁਝ ਨਹੀਂ ਵੱਟਿਆ ਜਾਂਦਾ, ਇਹਨਾਂ ਨੂੰ ਰੂੜੀਆਂ ਤੇ ਸੁੱਟ ਦਿੱਤਾ ਜਾਂਦਾ ਹੈ। ਉੱਥੋਂ ਸਿਕਲੀਗਰ ਚੱਕ ਕੇ ਲੈ ਜਾਂਦੇ ਨੇ, ਇਹਨਾਂ ਦੇ ਬੱਠਲ ਬਣਾਉਂਦੇ ਆ। ਜਦੋਂ ਇਹਨਾਂ ਬੱਠਲਾਂ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹ ਆਪਣੇ ਤਰੀਕੇ ਦਾ ਕੂੜਾ ਕਰਕਟ ਸੁੱਟਦੇ ਆ, ਤੇ ਫਿਰ ਇਹ ਪੁਰਜੇ ਸ਼ਰਮਾਉਂਦੇ ਬਹੁਤ ਨੇ। ਭਾਵ ਬੱਚਿਆਂ ਨੂੰ ਇੱਕ ਪੁਰਜਿਆਂ ਦੇ ਨਾਲ ਕੰਪੈਰੀਜ਼ਨ ਕਰਕੇ ਲਿਖੀ ਸੀ, ਬਾ ਕਮਾਲ ਕਵਿਤਾ ਉਹਦੇ ਵਿੱਚ। ਸੋ ਮੈਂ ਕਹਿ ਸਕਦਾ ਕਿ ਜਿੰਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਇਹ ਸਿਹਤ ਤੇ ਉਹ ਸੀ, ਲੋਕ ਅਕਸਰ ਕਹਿੰਦੇ ਆ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਡਾਕਟਰ ਲੀਲਾ ਬਾਈ ਹੁੰਦੇ ਸੀ ਬੱਚਿਆਂ ਦੇ ਵੀ ਸ਼ੇਪ ਦੀ ਚੱਪਲ ਪਾਈ ਹੁੰਦੀ ਤੇ ਥਾਣੇਦਾਰ ਵਰਗਾ ਰੋਹਬ ਸੀ।
ਜੀ,
ਡਾਕਟਰ ਧਨਵੰਤ ਸਿੰਘ ਅੱਖਾਂ ਦੇ, ਕੌਣ ਭੁੱਲਿਆ? ਡਾਕਟਰ ਜਗਦੀਸ਼ ਸਿੰਘ ਬਾਰੇ ਮਸ਼ਹੂਰ ਹੈ। ਤੁਸੀਂ ਦੇਖਿਆ ਨਾ ਰਜਿੰਦਰਾ ਦੇ ਪਿੱਛੇ ਇੱਕ ਜਗਦੀਸ਼ ਆਸ਼ਰਮ ਹੈ।
ਬਿਲਕੁਲ, ਹਾਂਜੀ।
ਕਹਿੰਦੇ ਜਦੋਂ ਜਗਦੀਸ਼ ਜੀ ਦੀ ਡੈਥ ਹੁੰਦੀ ਹੈ, ਆਖਰੀ ਬੰਦੇ ਘਰੇ ਫਿਰਦੇ ਸੀ ਤੇ ਅਰਥੀ ਉਹਨਾਂ ਦੀ ਰਾਜਪੁਰਾ ਰੋਡ ਤੇ ਸ਼ਮਸ਼ਾਨ ਘਾਟ 'ਚ ਪਹੁੰਚ ਗਈ ਸੀ। ਡਾਕਟਰ ਖੁਸ਼ਦੇਵਾ ਸਿੰਘ ਸਚਦੇਵਾ, ਜਿਹੜੇ ਟੀਵੀ ਦੇ ਮਸ਼ਹੂਰ ਉਹ ਸੀਗੇ।
ਮਸ਼ਹੂਰ ਜੀ
ਅੱਜ ਉਹਨਾਂ ਨੂੰ ਆਪਾਂ ਕਿਉਂ ਯਾਦ ਕਰਦੇ ਹਾਂ ਕਿ ਜਿਹੜਾ ਅਸਲ ਦੇ ਵਿੱਚ ਸਾਡੇ ਸਿਆਸਤਦਾਨਾਂ ਨੇ, ਅਧਿਕਾਰੀਆਂ ਨੇ ਕਥਿਤ ਰੂਪ ਦੇ ਵਿੱਚ ਜੋ ਮਿਲ ਕੇ ਬੇੜਾ ਗਰਕ ਕਰਤਾ, ਇਹ ਦੋਨੇ ਚੀਜ਼ਾਂ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈਆਂ। ਇਸੇ ਕਰਕੇ ਤੇ ਫਿਰ ਪੈਸਿਆਂ ਦਾ ਬੋਲਬਾਲਾ ਵੱਧ ਗਿਆ। ਜੇ ਦੋਨੋਂ ਚੀਜ਼ਾਂ ਇਹ ਲੋਕਾਂ ਦੀ ਪਹੁੰਚ 'ਚ ਰਹਿੰਦੀਆਂ, ਹੋ ਸਕਦਾ ਕਥਿਤ ਰੂਪ ਦੇ ਵਿੱਚ ਇਹ ਭ੍ਰਿਸ਼ਟਾਚਾਰ ਐਡੇ ਵੱਡੇ ਪੱਧਰ ਤੇ ਨਾ ਵੱਧਦਾ।
ਨਾ ਫੈਲਦਾ। ਜੀ ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਸ਼ੁਕਰੀਆ ਜੀ, ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀ 13 ਅਕਤੂਬਰ ਨੂੰ ਇੱਕ ਕੈਬਨਿਟ ਮੀਟਿੰਗ ਹੈ, ਜਿਸ 'ਚ ਵੱਖ-ਵੱਖ ਮੁੱਦਿਆਂ ਦੇ ਉੱਪਰ ਚਰਚਾ ਹੋਣੀ ਹੈ। ਖਾਸ ਕਰਕੇ ਚਰਚਾ ਹੋ ਸਕਦੀ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਹੋਰ ਜ਼ਿਲ੍ਹਾ ਬਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਜੋ ਸਿਹਤ ਮੰਤਰੀ ਨੇ ਬਲਬੀਰ ਸਿੰਘ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ 'ਚ ਉਹ ਕਹਿੰਦੇ ਨੇ ਕਿ ਇੱਕ ਆਪਰੇਸ਼ਨ ਸਿੰਦੂਰ ਤੇ ਦੂਸਰਾ ਹੜ੍ਹ, ਇਹ ਦੋਵੇਂ ਪੰਜਾਬ ਦੇ ਲਈ ਇੰਨੇ ਕੁ ਖਤਰਨਾਕ ਸਾਬਿਤ ਹੋਏ ਕਿ ਇਹਨਾਂ ਦੋਵਾਂ ਦੇ ਕਰਕੇ ਪੰਜਾਬੀ ਨੇ ਜਿਹੜੇ ਉਹ ਮਾਨਸਿਕ ਸਿਹਤ ਸੰਕਟ ਦਾ ਸਾਹਮਣਾ ਕਰ ਰਹੇ ਨੇ, ਜਿਸ ਦੇ ਲਈ ਸਰਕਾਰ ਨੇ ਮਾਨਸਿਕ ਸਿਹਤ ਨੀਤੀ ਪੇਸ਼ ਕਰਨ ਦਾ ਵੀ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ 15 ਅਕਤੂਬਰ ਨੂੰ ਸਮੁੱਚੇ ਦੇਸ਼ ਦੇ ਵਿੱਚ ਕਿਸਾਨ ਇੱਕ ਵਾਰੀ ਫਿਰ ਤੋਂ ਧਰਨੇ ਲਗਾਉਣ ਜਾ ਰਹੇ ਨੇ। ਇਹ ਬਿਆਨ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਮੰਗ ਪੱਤਰ ਹੈ ਜਿਹੜੇ ਉਹ ਦਿੱਤੇ ਜਾਣਗੇ, ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਯਾਦ ਹੈ ਜਿਹੜਾ ਉਹ ਦਵਾਇਆ ਜਾਵੇਗਾ। ਉਧਰ ਫਿਲੌਰ ਦੇ ਵਿੱਚ SHO Bhushan Kumar ਮਾਮਲੇ ਦੇ ਵਿੱਚ, ਜੋ ਕਿ ਇੱਕ ਜਬਰ ਜਨਾਹ ਦੇ ਨਾਲ ਸੰਬੰਧਿਤ ਮਾਮਲਾ, ਉਸ ਮਾਮਲੇ 'ਚ ਮਹਿਲਾ ਕਮਿਸ਼ਨ ਨੇ SSP ਨੂੰ ਨੋਟਿਸ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਹੇਮਕੁੰਡ ਗੁਰੂ ਘਰ ਸਾਹਿਬ ਦੇ ਕਵਾੜ ਨੇ ਜਿਹੜੇ ਉਹ ਫਿਲਹਾਲ ਮੌਸਮ ਦੇ ਹਿਸਾਬ ਨਾਲ ਬੰਦ ਕਰ ਦਿੱਤੇ ਗਏ ਨੇ। 2.74 ਲੱਖ ਸ਼ਰਧਾਲੂ ਇਸ ਸਾਲ ਉੱਥੇ ਨਤਮਸਤਕ ਹੋਏ ਤੇ ਅੰਮ੍ਰਿਤਸਰ ਤੋਂ ਹਜ਼ੂਰੀ ਰਾਗੀ ਪਹੁੰਚੇ ਸਨ, ਜਿਸ ਤੋਂ ਬਾਅਦ ਅਰਦਾਸ ਕਰਕੇ ਸਮਾਪਤੀ ਹੈ ਜਿਹੜੀ ਉਹ ਅੱਜ ਹੋਈ ਹੈ। ਸੋ ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਇਸੇ ਤਰ੍ਹਾਂ ਫਿਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।